ਵਿਛੜ ਨਾ ਤੇਰਾ।
ਪਰਿਵਾਰ ਵਿਛੜ ਗਿਆ ਤੇਰਾ, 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 ਪਰਿਵਾਰ ਵਿਛੜ ਗਿਆ ਤੇਰਾ।
ਗੁਰੂ ਪਿਆਰੇ ਖਾਲਸਾ ਜੀ, ਕਿਤੇ ਨੇਤਰ ਕਰੋ ਬੰਦ। ਜਿਹੜੇ ਕਹਿੰਦੇ ਨਾ ਗੁਰਬਾਣੀ ਦੀ ਸਮਝ ਨਹੀਂ ਆਉਂਦੀ ਜੀ, ਗਿਆਨੀ ਜੀ ਅਮਰ ਕਥਾ ਕਰ ਰਹੇ ਸੀ ਨਾ, ਤੇ ਬਾਹਲੇ ਚੱਕਰਾਂ 'ਚ ਪੈ ਗਏ ਹੋਣਗੇ ਵੀ ਇੰਨੇ ਡੂੰਘੇ ਅਰਥ, ਇੰਨੇ ਸੰਪਰਦਾਈ ਅਰਥ ਕਿਉਂ ਸਾਨੂੰ ਸੁਣਾਉਣ ਵਾਲੇ ਰਹਿ ਹੀ ਵਿਰਲੇ ਗਏ ਜੀ। ਅੱਜ ਤੱਕ ਕੀਰਤਨ ਵੀ ਲਾਈਟ ਹੋ ਗਿਆ, ਤਰਜ਼ਾਂ ਫਿਲਮੀ ਟਿਊਨਾਂ ਚੱਲ ਪਈਆਂ ਜੀ, ਗਿਲਾ ਨਾ ਕਰਿਓ। ਖਾਲਸਾ ਜੀ, ਸਾਡਾ ਵਿਰਸਾ ਇੰਨਾ ਮਾਡਲ ਨਹੀਂ ਸੀ ਜਿੰਨਾ ਸਾਡੇ ਵਾਲਿਆਂ ਨੇ ਬਣਾਤਾ। ਗੱਜ ਕੇ ਆਖੋ ਸਤਨਾਮ। ਪਰ ਗੁਰੂ ਕੇ ਸਿੱਖੋ, ਮੈਂ ਭਿੰਡਰੀ ਬਹੁਤ ਵਾਰੀ ਸੰਗਰਾਂਦ ਦੇ ਦਿਹਾੜੇ ਤੇ ਸ਼੍ਰੀਮਾਨ ਸੰਤ ਬਾਬਾ ਮੋਹਨ ਸਿੰਘ ਜੀ ਮਹਾਂਪੁਰਖਾਂ ਦੇ ਦਰਸ਼ਨ ਕਰਦਾ ਰਿਹਾ। ਹੁਣ ਵੀ ਪਿੰਡਰੀ ਬਹੁਤ ਜਾਣਾ ਜੀ। ਕਹਿੰਦਾ ਕੰਮ ਪੋਲਾ ਰੱਖਿਆ ਕਰ, ਕਹਿੰਦਾ ਕੰਮ ਪੋਲਾ ਰੱਖਿਆ ਕਰ। ਅਸੀਂ ਬਹੁਤ ਪੋਲਾ ਰੱਖ ਕੇ ਵੇਖਿਆ ਖਾਲਸਾ ਜੀ। ਪਨਾਲਾ, ਮੈਂ ਕਿਹਾ ਸੱਜਣਾ, ਕਮਾਈ ਕਰਦਾ ਰੱਜ ਕੇ, 50 ਕੜੇ ਸੋਨੇ ਦੇ ਬਣਾ ਲਾ, ਬਣਾ ਲਓ, 50 ਛਾਪਾਂ ਬਣਾ ਲਓ, ਭੈਣੋ ਗਿਲਾ ਨਾ ਕਰਿਓ, ਤੁਸੀਂ ਵੀ ਤੁੰਗਲ ਵਾਲੀਆਂ ਬਣਾ ਲਓ, ਪਰ ਜਿੱਦੇ ਸਾਹ।